Pukar News channel. Deputy speaker Punjab Vidhan Sabha ਨੇ ਸਰਕਾਰੀ ਪ੍ਰਾਇਮਰੀ ਸਕੂਲ ਟੂਟੋ ਮਜਾਰਾ, ਮੇਘੋਵਾਲ ਦੁਆਬਾ, ਮਿਡਲ ਸਕੂਲ ਮੁੱਗੋਵਾਲ, ਮਿਡਲ ਸਕੂਲ ਲੰਗੇਰੀ, ਸੀਨੀਅਰ ਸੈਕੰਡਰੀ ਸਕੂਲ ਮਾਹਿਲਪੁਰ ਵਿੱਚ ਨਵੀਆਂ ਕਲਾਸਰੂਮ, ਚਾਰਦੀਵਾਰੀ, ਪਖਾਨੇ, ਪੀਣ ਵਾਲੇ ਪਾਣੀ ਦੀ ਵਿਵਸਥਾ ਅਤੇ ਬੁਨਿਆਦੀ ਸਹੂਲਤਾਂ ਦਾ ਉਦਘਾਟਨ ਕੀਤਾ। ਡਿਪਟੀ ਸਪੀਕਰ ਜੈ ਕਿਸ਼ਨ ਰੌੜੀ ਨੇ ਕਿਹਾ ਕਿ ਪੰਜਾਬ ਸਰਕਾਰ ਸਰਕਾਰੀ ਸਕੂਲਾਂ ਨੂੰ ਨਿੱਜੀ ਸਕੂਲਾਂ ਤੋਂ ਬਿਹਤਰ ਬਣਾਉਣ ਦੇ ਸੰਕਲਪ ਨਾਲ ਕੰਮ ਕਰ ਰਹੀ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਰਾਜ ਸਰਕਾਰ ਬੱਚਿਆਂ ਨੂੰ ਗੁਣਵੱਤਾਪੂਰਨ ਸਿੱਖਿਆ ਪ੍ਰਦਾਨ ਕਰਨ ਲਈ ਵਚਨਬੱਧ ਹੈ। ਸਾਡਾ ਉਦੇਸ਼ ਹੈ ਕਿ ਪੇਂਡੂ ਹਲਕਿਆਂ ਦੇ ਬੱਚਿਆਂ ਨੂੰ ਵੀ ਬਿਹਤਰ ਵਿੱਦਿਅਕ ਮਾਹੌਲ ਮਿਲੇ, ਤਾਂ ਜੋ ਉਹ ਆਤਮ ਵਿਸ਼ਵਾਸ ਨਾਲ ਅੱਗੇ ਵਧ ਸਕਣ। ਉਹਨਾਂ ਦੱਸਿਆ ਕਿ ਇਹਨਾਂ ਵਿਕਾਸ ਕੰਮਾਂ ਤੇ ਲੱਖਾਂ ਰੁਪਇਆਂ ਦੀ ਲਾਗਤ ਆਈ ਹੈ ਅਤੇ ਮਕਸਦ ਵਿਦਿਆਰਥੀਆਂ ਦੀ ਸੁਰੱਖਿਆ, ਸਿਹਤਮੰਦ ਅਤੇ ਅਨੁਕੂਲ ਵਿੱਦਿਅਕ ਵਾਤਾਵਰਣ ਯਕੀਨੀ ਬਣਾਉਣਾ ਹੈ।
ਹਾਂਜੀ, ਸਾਰੇ ਬੱਚੇ ਬੇਟਾ ਬੈਠ ਜਾਓ ਹੁਣ ਆਪਣੀ ਆਪਣੀ ਸੀਟ ਤੇ। ਸ਼ਾਬਾਸ਼। ਅਸੀਂ ਇਹਨਾਂ ਸਤਰਾਂ ਨਾਲ ਆਪ ਜੀ ਨੂੰ ਇਹ ਆਸ਼ਵਾਸਨ, ਆਉਣ ਵਾਲੀ ਹਰ ਕ੍ਰਾਂਤੀ ਦਾ ਜਿਵੇਂ ਤੁਹਾਨੂੰ ਸਾਰਾ ਹੋਏ। ਜਦੋਂ ਇਹ ਸਰਕਾਰ ਆਈ ਸੀਗੀ, ਉਸ ਟਾਈਮ ਹੀ ਦੋ ਟੀਚੇ ਇਹਨਾਂ ਦੇ ਪ੍ਰਮੁੱਖ ਸੀਗੇ। ਤੇ ਤੁਹਾਨੂੰ ਪਤਾ ਹੈ ਕਿ ਜਦ ਤੋਂ ਸਾਡੀ ਮਾਨ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਹਰ ਪਿੰਡ ਦੇ ਵਿੱਚ, ਮੁਹੱਲੇ ਦੇ ਵਿੱਚ ਮੁਹੱਲਾ ਕਲੀਨਿਕ ਖੁੱਲ੍ਹੇ ਨੇ, ਜਿਹਦੇ ਨਾਲ ਜਿੰਨੇ ਵੀ ਗਰੀਬ ਜਨਤਾ ਜਿਹੜੀ ਪਹਿਲੇ ਸੀ, ਉਹ ਹੁਣ ਆਪਣੇ ਮੁਹੱਲਾ ਕਲੀਨਿਕ ਦੇ ਵਿੱਚ ਆਪਣੇ ਗਰੀਬ ਜਨਤਾ ਲਈ ਨਹੀਂ ਹੋ ਸਕਦੀ ਕਿ ਉਹਨੂੰ ਮੁਕਤੀ ਮਿਲੀ ਹੈ ਔਰ ਉਹ ਆਪਣਾ ਇਲਾਜ ਫ੍ਰੀ ਕਰਾ ਸਕਦੇ। ਇਸ ਤੋਂ ਵੱਡਾ, ਸਭ ਤੋਂ ਵੱਡਾ ਜੇ ਇਹ ਸੁਪਨਾ ਵੀ ਬੱਚਿਆਂ ਦਾ ਪੂਰਾ ਕਰਤਾ ਔਰ ਪੰਜਾਬ ਦੇ ਵਿੱਚ 117 ਨਵੇਂ ਐਮੀਨੈਂਸ। ਅੱਜ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ, ਜਿਵੇਂ ਕਨਵੈਂਟ ਸਕੂਲ ਜਾਂ ਜਿਹੜੇ CBSE board ਦੇ ਸਕੂਲ ਹੈ, ਜੋ ਉਹਨਾਂ ਵਿੱਚ ਬੱਚੇ ਨੂੰ ਫੈਸਿਲਿਟੀਆਂ ਮਿਲਦੀਆਂ, ਉਹੀ ਫੈਸਿਲਿਟੀ ਬੱਚਿਆਂ ਨੂੰ ਐਮੀਨੈਂਸ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਦਿੱਤੀਆਂ ਜਾ ਰਹੀਆਂ। ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੀ ਪੰਜ ਸਕੂਲ ਐਮੀਨੈਂਸ ਬਣੇ ਹਨ ਔਰ ਉਹਦੇ ਅੰਡਰ ਬੱਚਿਆਂ ਦਾ ਐਂਟਰੈਂਸ ਐਗਜ਼ਾਮੀਨੇਸ਼ਨ ਹੁੰਦਾ 8ਵੀਂ ਤੋਂ ਬਾਅਦ ਤੇ 10ਵੀਂ ਤੋਂ ਬਾਅਦ, ਔਰ ਜਿਹੜੇ ਬੱਚੇ ਮੈਰਿਟ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਉੱਥੇ ਦਾਖਲਾ ਮਿਲਦਾ ਹੈ ਔਰ ਉਹ ਉਸ ਸੁਵਿਧਾ ਵਿੱਚ ਪੜ੍ਹਦੇ ਨੇ ਜਿਹੜੀ ਸੁਵਿਧਾ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਮਿਲਦੀ ਹੈ। ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਕਿ ਸਾਡੇ ਜਿਹੜੇ ਗਰੀਬ ਤਬਕੇ ਦੇ ਬੱਚੇ ਹੈ, ਉਹ ਉਹਨਾਂ ਸਕੂਲਾਂ ਵਿੱਚ ਪੜ੍ਹ ਰਹੇ ਹੈ ਜਿੱਥੇ ਕਿਸੇ ਸਮੇਂ ਦੇ ਵਿੱਚ ਹਜ਼ਾਰਾਂ ਹਜ਼ਾਰਾਂ, ਲੱਖਾਂ ਲੱਖਾਂ ਫੀਸ ਦੇ ਕੇ ਲੋਕੀ ਆਪਣੇ ਬੱਚੇ ਪੜ੍ਹਾਉਂਦੇ ਸੀ। ਉਹ ਫੈਸਿਲਿਟੀਆਂ ਉਹ ਮੁਫਤ ਸਕੂਲਾਂ ਦੇ ਵਿੱਚ ਲੈ ਰਹੇ।
ਇਸ ਤੋਂ ਇਲਾਵਾ ਸਕੂਲਾਂ ਦੇ ਵਿੱਚ ਸੁਰੱਖਿਆ ਦੇ ਮਾਮਲੇ ਵਿੱਚ ਬਹੁਤ ਵਾਰ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਸੀਗੇ ਕਿ ਸਾਡੇ ਸਕੂਲਾਂ ਦੇ ਵਿੱਚ ਕੋਈ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ, ਤੇ ਸਾਡੀ ਮਾਨ ਸਰਕਾਰ ਨੇ ਇਹ ਵੀ ਸਾਡਾ ਸੁਣਿਆ ਔਰ ਸਕੂਲਾਂ ਦੇ ਸਿਕਿਉਰਿਟੀ ਗਾਰਡ, ਬਹੁਤ ਵੱਡੀ ਇੱਕ ਸਾਡੀ ਚੀਜ਼ ਪੂਰੀ ਹੋਈ ਹੈ ਕਿ ਹਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਦੋ ਦੋ ਸਿਕਿਉਰਿਟੀ ਗਾਰਡ, ਇੱਕ ਕੈਂਪਸ ਮੈਨੇਜਰ ਦਿੱਤਾ ਗਿਆ ਹੈ, ਜਿਹਦੇ ਨਾਲ ਕੈਂਪਸ ਮੈਨੇਜਰ ਦੇ ਵਿੱਚ ਜਿਹੜੇ ਐਕਸ ਸਰਵਿਸਮੈਨ ਫੌਜੀ ਜਿਹੜੇ ਰਿਟਾਇਰ ਹੁੰਦੇ ਆ, ਉਹਨਾਂ ਨੂੰ ਦੁਬਾਰਾ ਨੌਕਰੀ ਵੀ ਮਿਲਣ ਦਾ ਚਾਂਸ ਮਿਲਿਆ ਹੈ।
ਸਿੱਖਿਆ ਕ੍ਰਾਂਤੀ ਦੇ ਦੌਰਾਨ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਜੋ ਤਬਦੀਲੀਆਂ ਲਿਆਂਦੀਆਂ ਹਨ, ਉਹ ਸਕੂਲਾਂ ਦੇ ਵਿੱਚ ਸਾਰੇ ਇਲਾਕੇ ਨੂੰ, ਵਿਦਿਆਰਥੀਆਂ ਨੂੰ ਪਤਾ ਲੱਗ ਰਹੀਆਂ। ਜੋ ਪਹਿਲਾਂ ਪੜ੍ਹਾਈ ਦਾ ਮਿਆਰ ਹੁੰਦਾ ਸੀ ਔਰ ਹੁਣ ਦਾ ਮਿਆਰ ਜੇ ਦੇਖਿਆ ਜਾਵੇ ਤਾਂ ਜ਼ਮੀਨ ਆਸਮਾਨ ਦਾ ਜਿਹੜਾ ਉਹਦੇ ਵਿੱਚ ਫਰਕ ਹੈ। ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਘਾਟ ਜਿਹੜੀ ਸੀ, ਉਸ ਨੂੰ ਪੂਰਾ ਕੀਤਾ ਗਿਆ। ਉਸ ਤੋਂ ਬਾਅਦ ਉਸ ਦੀ ਸੁਰੱਖਿਆ ਦੇ ਲਈ ਸਿਕਿਉਰਿਟੀ ਗਾਰਡਾਂ ਦੀ ਭਰਤੀ ਕੀਤੀ ਗਈ।
90 ਟੀਮ ਨੇ ਜ਼ੋਨਲ ਟੂਰਨਾਮੈਂਟ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ। ਕ੍ਰਿਕਟ ਅੰਡਰ 90 ਟੀਮ ਨੇ ਜ਼ਿਲ੍ਹਾ ਟੂਰਨਾਮੈਂਟ ਦੂਸਰਾ ਸਥਾਨ ਪ੍ਰਾਪਤ ਕੀਤਾ ਹੈ। ਵਾਲੀਬਾਲ ਅੰਡਰ 19 ਦੇ ਟੀਮ ਨੇ ਜ਼ੋਨਲ ਟੂਰਨਾਮੈਂਟ ਵਿੱਚ ਦੂਸਰਾ ਸਥਾਨ ਪ੍ਰਾਪਤ ਕੀਤਾ। ਐਥਲੈਟਿਕਸ ਟੀਮ ਨੇ ਜ਼ੋਨਲ ਟੂਰਨਾਮੈਂਟ ਵਿੱਚ ਸਕੂਲ ਓਵਰਆਲ ਟਰਾਫੀ ਜਿਹੜਾ ਇਹਨਾਂ ਨੇ ਸਾਡੇ ਬੱਚਿਆਂ ਦੀ ਮਿਹਨਤ, ਜਰਾ ਖਿੱਚ ਕੇ ਬੱਚੇ ਜ਼ੋਰਦਾਰ ਤਾੜੀ ਮਾਰ ਕੇ, ਕਿਉਂਕਿ ਇਹਨਾਂ ਨੇ ਬਹੁਤ ਵੱਡੀ ਆਪਣੇ ਬੱਚਿਆਂ ਨਾਲੋਂ ਵੱਧ ਸਮਝ ਕੇ ਸਾਡੇ ਬੱਚਿਆਂ ਨੂੰ ਪਿਆਰ ਕਰਦੇ ਆ, ਸਤਿਕਾਰ ਦਿੰਦੇ ਆ। ਮੈਂ ਜਿੱਥੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉੱਥੇ ਹੀ ਮੈਂ ਹੁਣ ਇੱਕ ਬੇਨਤੀ ਕਰਨੀ।
ਐਮਸੀ ਧਰਮ ਸਿੰਘ ਫੌਜੀ, ਐਮਸੀ, ਐਸਐਚਓ ਮਾਲਪੁਰ ਸ਼੍ਰੀ ਵੱਲੋਂ ਅਸੀਂ ਸਾਡਾ ਸ਼ੁਕਰਾਨਾ ਕਰਦੇ ਹਾਂ। ਸਟੇਜ ਦੇ ਲਾਗੇ।
ਜੀ, ਅੱਜ ਦਾ ਕੀ ਏਜੰਡਾ ਸੀ?
ਅੱਜ ਗੜ੍ਹਸ਼ੰਕਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਸਕੂਲਾਂ ਦੇ ਵਿੱਚ ਵਿਕਾਸ ਕਾਰਜ ਹੋਏ ਆ, ਉਹਨਾਂ ਦਾ ਉਦਘਾਟਨ ਕੀਤਾ। ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਹਰਜੋਤ ਬੈਂਸ ਜੀ ਦਾ, ਜਿਹੜੇ ਸਾਡੇ ਸਿੱਖਿਆ ਮੰਤਰੀ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਕਰੋੜਾਂ ਰੁਪਈਆ ਜਿਹੜਾ ਆ, ਉਹ ਹਲਕਾ ਗੜ੍ਹਸ਼ੰਕਰ ਦੇ ਸਕੂਲਾਂ ਨੂੰ ਭੇਜਿਆ ਔਰ ਸੈਂਕੜਿਆਂ ਦੀ ਗਿਣਤੀ ਵਿੱਚ ਟੀਚਰ ਭੇਜੇ ਨੇ, ਜਿਹਦੇ ਨਾਲ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਜ਼ਿਲ੍ਹਾ, ਪੂਰਾ ਜ਼ਿਲ੍ਹਾ ਹੁਸ਼ਿਆਰਪੁਰ ਜਿਹੜਾ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਹੁੰਦਾ ਸੀ, ਆਉਣ ਵਾਲੇ ਸਮੇਂ ਗੜ੍ਹਸ਼ੰਕਰ ਜਿਹੜਾ ਆ, ਇੰਨੇ ਫੰਡ ਖਰਚਣ ਤੋਂ ਬਾਅਦ, ਕਿਉਂਕਿ ਸਕੂਲਾਂ ਦੇ ਵਿੱਚ ਜਿਹੜੀਆਂ ਮੁੱਢਲੀਆਂ ਲੋੜਾਂ ਸੀ ਉਹ ਪੂਰੀਆਂ ਹੋਈਆਂ ਔਰ ਇੰਨੇ ਜਿਹੜੇ ਟੀਚਰ ਸਾਹਿਬਾਨ ਦੀ ਮਦਦ ਦੇ ਨਾਲ ਜਿਹੜਾ ਆ ਸਾਡਾ ਇਲਾਕਾ ਪੜ੍ਹ ਲਿਖ ਕੇ ਦੇਸ਼ ਦੇ ਔਰ ਪੰਜਾਬ ਦੇ ਔਰ ਗੜ੍ਹਸ਼ੰਕਰ ਦੇ ਵਿਕਾਸ ਦੇ ਵਿੱਚ ਆਪਣਾ ਅਹਿਮ ਰੋਲ ਅਦਾ ਕਰੇਗਾ। ਬਹੁਤ ਧੰਨਵਾਦ।